ਜਿਹੜੇ ਵੀ ਪਸ਼ੂ ਪਾਲਕ ਵੀਰ ਨੇ, ਵੀਡੀਓ ਤੇ ਥੋੜਾ ਧਿਆਨ ਦਿਓ। ਜਿਹੜੀ ਇੱਕ ਨਾਮੁਰਾਦ ਬਿਮਾਰੀ ਚੱਲ ਰਹੀ ਹੈਗੀ ਪਸ਼ੂਆਂ ਨੂੰ, ਵਿੱਚ ਘਰਾਂ ਦੀਆਂ ਤਾਂ ਖੁਰਲੀਆਂ ਖਾਲੀ ਹੋ ਗਈਆਂ, ਇੱਕ ਵੀ ਡੰਗਰ ਨਹੀਂ ਰਿਹਾ ਹੈਗਾ। ਇਹਨੂੰ ਮੂੰਹ ਖੁਰ ਦੀ ਬਿਮਾਰੀ ਵੀ ਕਹਿ ਦਿੰਦੇ ਨੇ, ਇਹਨੂੰ ਗਲ ਘੋਟੂ ਬਿਮਾਰੀ ਵੀ ਕਹਿ ਦਿੰਦੇ ਨੇ। ਪਹਿਲਾਂ ਤਾਂ ਇਹਦੇ ਭਰਾਵੋ ਆਪਾਂ ਲੱਛਣ ਸਮਝ ਲਈਏ ਵੀ ਕੀ ਲੱਛਣ ਨੇ। ਇੱਕ ਤਾਂ ਜਿਹੜਾ ਡੰਗਰ ਹੈਗਾ, ਉਹ ਕੱਖ ਖਾਣਾ ਛੱਡ ਜਾਂਦਾ ਹੈਗਾ ਤੇ ਉਹ ਪਿਛਲੇ ਪੈਰਾਂ ਤੋਂ ਲੰਗ ਮਾਰਨਾ ਸਟਾਰਟ ਕਰਦਾ ਹੈਗਾ, ਜਿੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਆਪਣੇ ਡੰਗਰ ਨੂੰ ਇਹ ਬਿਮਾਰੀ ਆ ਚੁੱਕੀ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ। ਇੱਕ ਡੰਗਰਾਂ ਨੂੰ ਭਰਾਵੋ ਇੱਕ ਦੂਜੇ ਦਾ ਜੂਠਾ ਮੀਠਾ ਪਾਣੀ ਨਹੀਂ ਪਿਆਉਣਾ ਹੈਗਾ ਤੇ ਅਲੱਗ-ਅਲੱਗ ਰੱਖਣੇ ਨੇ। ਜੇ ਕੁਦਰਤੀ ਕਿਸੇ ਇੱਕ ਡੰਗਰ ਨੂੰ ਹੁੰਦਾ ਹੈਗਾ, ਤਾਂ ਉਹਨੂੰ ਤੁਸੀਂ ਅੱਡ ਖੁਰਲੀ 'ਚ ਵੀ ਰੱਖ ਸਕਦੇ ਹੋਗੇ ਤੇ ਉਹਦਾ ਟ੍ਰੀਟਮੈਂਟ ਤੁਸੀਂ ਅੱਡ ਜਗ੍ਹਾ ਕਰਨਾ ਹੈਗਾ, ਸਾਰੇ ਪਸ਼ੂਆਂ ਦੇ ਵਿੱਚ ਨਹੀਂ ਰੱਖਣਾ ਹੈਗਾ। ਜੋ ਇਹਦਾ ਘਰੇਲੂ ਇਲਾਜ ਹੈ, ਜੋ ਆਪਾਂ ਕਰ ਸਕਦੇ, ਜਿੰਨਾ ਕੁ ਧਿਆਨ ਦੇਣ ਦੀ ਲੋੜ ਹੈਗੀ, ਜਿਵੇਂ ਆਪਾਂ ਬਾਹਰੇ ਅੰਦਰ ਜਾਂਦੇ ਆਂਗੇ, ਉਹ ਬੰਦਾ ਆ ਕੇ ਪਸ਼ੂਆਂ 'ਚ ਨਾ ਵੜੇ ਜਿਹੜਾ ਜ਼ਿਆਦਾ ਬਾਹਰ ਅੰਦਰ ਫਿਰਦਾ ਹੈਗਾ। ਜਿਹੜਾ ਕੋਈ ਇੱਕ ਬੰਦਾ ਪਸ਼ੂ ਸਾਂਭਦਾ ਹੈਗਾ, ਉਹੀ ਬੰਦਾ ਇਹ ਚੀਜ਼ ਤੇ ਧਿਆਨ ਦੇਵੇ। ਤੁਸੀਂ ਪਸ਼ੂਆਂ ਦੇ ਪੈਰਾਂ 'ਚ ਕਲੀ ਵੀ ਪਾ ਸਕਦੇ ਹੋਗੇ, ਉਹਨਾਂ ਦੇ ਗਲਾਂ 'ਚ ਮੁਸਕ ਕਪੂਰ ਦੀਆਂ ਟਿੱਕੀਆਂ ਵੀ ਬੰਨ ਸਕਦੇ ਹੋਗੇ, ਜਿਹਦੇ ਨਾਲ ਕੁਛ ਨਾ ਕੁਛ ਬਚਤ ਹੋ ਜਾਂਦੀ ਹੈ। ਘਰਾਂ ਦੇ ਘਰ ਭਰਾਵੋ ਖਾਲੀ ਹੋ ਰਹੇ ਨੇ ਪਸ਼ੂਆਂ ਦੇ। ਥੋੜਾ ਧਿਆਨ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਇੰਨੇ ਕੁ ਉਪਾਅ ਸਾਂਝੇ ਕੀਤੇ ਨੇ ਤੁਹਾਡੇ ਨਾਲ। ਧੰਨਵਾਦ।